ਜਿਹੜਾ ਕੱਲ੍ਹ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਅ, ਸਾਡੀ ਜਦੋਂ ਸੀਆਈਏ ਟੀਮ ਇੱਕ ਕ੍ਰਿਮੀਨਲ ਜਿਹੜਾ ਹੈਗਾ ਅ, ਸੁਖਵਿੰਦਰ ਰਾਣਾ, ਜਿਹਨੂੰ ਫੜਨ ਵਾਸਤੇ ਜਦੋਂ ਗਈ ਸੀਗੀ, ਸਾਡੀ ਟੀਮ ਕੋਲ ਇਨਫੋਰਮੇਸ਼ਨ ਸੀਗੀ ਕਿ ਇਹਦੇ ਕੋਲ ਇਲੀਗਲ ਵੈਪਨ ਹੈਗਾ ਤੇ ਇਹਨੇ ਪੁਲਿਸ ਟੀਮ ਤੇ ਫਾਇਰ ਕੀਤਾ। ਅਨਫੋਰਚੂਨੇਟਲੀ ਸਾਡੇ ਕਾਂਸਟੇਬਲ ਅੰਮ੍ਰਿਤਪਾਲ ਦੀ ਸ਼ਹਾਦਤ ਹੋਈ ਇਹਦੇ ਵਿੱਚ। ਤੇ ਕੋਈ ਵੀ ਕ੍ਰਿਮੀਨਲ ਜਿਹੜਾ ਹੈਗਾ ਕਾਨੂੰਨ ਤੋਂ ਬਚ ਕੇ ਨਹੀਂ ਜਾ ਸਕਦਾ। ਜਦੋਂ ਉਹ ਲੋਕਾਂ ਦੇ ਉੱਪਰ ਕਾਤਲਾਨਾ ਹਮਲੇ ਕਰੇਗਾ, ਲੋਕਾਂ ਨੂੰ ਜਾਨੋਂ ਮਾਰੇਗਾ ਤੇ ਖਾਸ ਤੌਰ ਤੇ ਪੁਲਿਸ ਤੇ ਜਦੋਂ ਜਿਹੜਾ ਹੈਗਾ ਉਹਨੇ ਹਮਲਾ ਕੀਤਾ ਹੈਗਾ, ਤੇ ਡੈਫੀਨਿਟਲੀ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਹੈਗੇ। ਅਸੀਂ ਕਮਿਟਡ ਹਾਂ ਪੰਜਾਬ 'ਚ law and order, peace and harmony maintain ਕਰਨ ਵਾਸਤੇ। ਸਾਡੀ ਟੀਮਸ ਕੱਲ੍ਹ ਤੋਂ ਹੀ ਜਿਹੜਾ ਹੈਗਾ ਇਸ ਕ੍ਰਿਮੀਨਲ ਦੀ ਭਾਲ 'ਚ ਲੱਗੀ ਹੋਈ ਸੀਗੀ। ਸਾਡੇ ਸਾਰੇ ਜੀਓਜ਼, ਛੇ ਸੱਤ ਸਾਡੇ ਡੀਐਸਪੀਜ਼, ਤਿੰਨ ਸਾਡੇ ਐਸਪੀਜ਼, ਸਾਡੀ ਸੀਆਈਏ ਟੀਮ, ਸਾਡੇ ਛੇ ਸੱਤ ਐਸਐਚਓਜ਼, ਵੱਖ-ਵੱਖ ਆਲਮੋਸਟ ਸਾਡੀ ਜਿਹੜੀ ਹੈਗੀ ਵੀਹ ਟੀਮਾਂ ਜਿਹੜੀ ਇਸ ਚੀਜ਼ 'ਚ ਇਹਦੀ ਭਾਲ 'ਚ ਲੱਗੀ ਹੋਈ ਸੀਗੀ ਕਿ ਇਹਨੂੰ ਛੇਤੀ ਤੋਂ ਛੇਤੀ ਫੜ ਕੇ ਕਾਬੂ ਕੀਤਾ ਜਾਵੇ ਤੇ ਕਾਨੂੰਨ ਮੁਤਾਬਿਕ ਸਜ਼ਾ ਦਿਲਾਈ ਜਾਵੇ। ਤੇ ਸਪੈਸੀਫਿਕ ਲੀਡ ਸਾਡੇ ਕੋਲੇ ਕੱਲ੍ਹ ਵੀ ਸੀਗੀਆਂ, ਜਦੋਂ ਸਾਨੂੰ ਪਤਾ ਲੱਗਿਆ ਕਿ ਇਹਨੂੰ ਅ, ਉੱਪਰ ਆਪਣੇ ਹਾਜੀਪੁਰ ਦੇ ਜੰਗਲਾਂ ਦੇ ਵਿੱਚ ਕਿਸੇ ਬੰਦੇ ਨੇ ਛੱਡਿਆ ਉਧਰ। ਉਧਰ ਸਾਡਾ ਕੋਆਰਡਨ ਐਂਡ ਸਰਚ ਆਪਰੇਸ਼ਨ ਕੱਲ੍ਹ ਚੱਲਦਾ ਰਿਹਾ। ਅੱਜ ਸਾਡੇ ਕੋਲੇ ਲੀਡ ਸੀਗੀ ਕਿ ਕਿਸੇ ਇੱਕ ਬੰਦੇ ਨੇ ਮੋਟਰਸਾਈਕਲ ਤੇ ਬਿਠਾ ਕੇ ਇਹਨੂੰ ਆਪਣੇ ਬੰਗਾਲੇ ਤੋਂ ਆ ਕੇ ਇੱਧਰ ਪਿੱਛੇ ਜਿਹੜੇ ਪਿੰਡ ਹੈਗੇ ਉੱਥੇ ਇੱਕ ਚੌਰਸਤੇ ਤੇ ਛੱਡਿਆ ਹੈਗਾ ਲਗਭਗ ਸਵੇਰੇ ਸਾਢੇ ਨੌਂ ਵਜੇ। ਉਸ ਤੋਂ ਬਾਅਦ ਸਾਡੇ ਕੋਲੇ ਹੋਰ ਸਪੈਸੀਫਿਕ ਲੀਡ ਆਈ ਲਗਭਗ ਅ, ਮੇਰੇ ਖਿਆਲ ਪੰਜ ਵਜੇ ਦਾ ਟਾਈਮ ਰਿਹਾ ਹੋਏਗਾ, ਤੇ ਉਦੋਂ ਦੱਸਿਆ ਗਿਆ ਕਿ ਢਾਈ ਵਜੇ ਦੇ ਆਸ-ਪਾਸ ਆ ਬੰਦੇ ਨੇ ਦੇਖਿਆ ਗਿਆ ਪਿੱਛੇ ਖੇਤਾਂ ਦੇ ਵੱਲ ਉਧਰ, ਜਿੱਧਰ ਕਾਫੀ ਡੈਂਸ ਫੋਰੈਸਟ ਹੈਗਾ ਛੋਟਾ। ਤੇ ਸ- ਅਸੀਂ ਸਾਡੀ ਟੀਮਸ ਨੇ ਆ ਪੂਰਾ ਏਰੀਆ ਜਿੱਥੇ ਇਹਨੂੰ ਛੱਡਿਆ ਗਿਆ ਸੀਗਾ ਸਵੇਰੇ, ਉਹਦਾ ਲਗਭਗ ਪੰਜ ਕਿਲੋਮੀਟਰ ਦਾ ਰੇਡੀਅਸ ਦਾ ਏਰੀਆ ਵੱਖ-ਵੱਖ ਥਾਵਾਂ ਤੇ ਪੈਟਰੋਲਿੰਗ ਟੀਮਸ ਬਣਾ ਕੇ ਕੋਰਡਨ ਕੀਤਾ ਹੋਇਆ ਸੀਗਾ। ਤੇ ਅਸੀਂ ਜਿੱਦਾਂ ਜਿੱਦਾਂ ਮੂਵਮੈਂਟ ਇਹਦਾ ਅ, ਸਾਨੂੰ ਟਰੇਸ ਹੋ ਰਿਹਾ ਸੀਗਾ, ਹਾਲਾਂਕਿ ਤਿੰਨ ਚਾਰ ਘੰਟਾ ਡਿਲੇ ਤੋਂ ਚੱਲ ਰਿਹਾ ਸੀਗਾ ਸਾਡਾ ਟਰੈਕਿੰਗ, ਬਟ ਸਾਡੀ ਟੀਮਸ ਲੱਗੀ ਹੋਈਆਂ ਸੀਗੀਆਂ। ਅੱਜ ਜਦੋਂ ਸ਼ਾਮ ਨੂੰ ਇੱਥੇ ਮੇਰੇ ਖਿਆਲ ਲਗਭਗ ਛੇ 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 ਸਾਢੇ ਛੇ ਵਜੇ ਦਾ ਟਾਈਮ ਰਿਹਾ ਹੈਗਾ, ਜਦੋਂ ਸਾਡੀ ਟੀਮ ਇੱਕ ਟੀਮ ਇਸ ਰੋਡ ਤੇ ਪੈਟਰੋਲਿੰਗ ਕਰਦੇ ਹੋਏ ਅ, ਆ ਰਹੀ ਸੀਗੀ ਤੇ ਆ ਬੰਦਾ ਇੱਥੇ ਮੇਰੇ ਪਿੱਛੇ ਜਿਹੜੀ ਥਾਂ ਤੁਸੀਂ ਦੇਖ ਰਹੇ ਹੋ ਇੱਧਰ ਜਿਹੜਾ ਹੈਗਾ ਇਹਨਾਂ ਨੂੰ ਲੋਕੇਟ ਹੋਇਆ। ਪੁਲਿਸ ਟੀਮ ਨੂੰ ਦੇਖਦੇ ਹੋਏ ਸਿੱਧਾ ਹੀ ਇਸਨੇ, ਮਤਲਬ ਇਹਦੀ ਡੇਅਰਿੰਗ ਤੁਸੀਂ ਦੇਖੋ ਕਿ ਇਹਨੇ ਪੁਲਿਸ ਟੀਮ ਨੂੰ ਫੇਰ ਦੇਖਦੇ ਹੋਏ, ਕੱਲ੍ਹ ਇਹਨੇ ਅ, ਇੱਕ ਕ੍ਰਾਈਮ ਕਮਿਟ ਕੀਤਾ ਹੈਗਾ ਤੇ ਫੇਰ ਇਹਨੇ ਪੁਲਿਸ ਟੀਮ ਵੱਲ ਵੈਪਨ ਕਰਕੇ ਫਾਇਰ ਕੀਤਾ। ਇਮੀਡੀਏਟਲੀ ਸਾਡੀ ਟੀਮਸ ਕਿਉਂਕਿ ਰੈਡੀ ਸੀਗੀਆਂ ਪ੍ਰੋਪਰਲੀ, ਆਲਰੇਡੀ ਇਹਦੀ ਭਾਲ ਚੱਲ ਰਹੀ ਸੀਗੀ, ਉਹਨਾਂ ਨੇ ਰਿਟੇਲੀਏਟ ਕੀਤਾ। ਆ ਬੰਦੇ ਨੇ ਐਸਕੇਪ ਕਰਦੇ ਹੋਏ ਜਿਹੜਾ ਹੈਗਾ ਪਿੱਛੇ ਜਾ ਕੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, ਫੇਰ ਫਾਇਰ ਕੀਤਾ ਤੇ ਅਲਟੀਮੇਟਲੀ ਸਾਡੀ ਟੀਮ ਨੇ ਜਿਹੜਾ ਹੈਗਾ ਰਿਟੈਲੀਏਟ ਕਰਦੇ ਹੋਏ ਐਕਸਚੇਂਜ ਆਫ ਫਾਇਰ 'ਚ ਜਿਹੜਾ ਇਹ ਤੇ ਬੁਲਟ ਇੰਜਰੀਜ਼ ਹੋਈ ਤੇ ਜਦੋਂ ਐਗਜ਼ਾਮਿਨ ਕੀਤਾ ਗਿਆ ਤੇ ਆ ਫਿਰ ਅ, ਮੌਕੇ ਤੇ ਡੈੱਡ ਪਾਇਆ ਗਿਆ। ਤੇ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਇਸ ਤਰੀਕੇ ਦੇ ਹੀਨੀਅਸ ਕ੍ਰਾਈਮ ਨੂੰ ਕਮਿਟ ਕਰੇਗਾ ਤੇ ਉਹ ਕਾਨੂੰਨ ਦੇ ਅ, ਜਿਹੜੇ ਹੈਗੇ ਸਿਕੰਜੇ ਤੋਂ ਬਾਹਰ ਬਚ ਕੇ ਜਾ ਸਕਦਾ, ਪੋਸੀਬਲ ਨਹੀਂ ਹੈਗਾ। ਸਾਡੀ ਟੀਮਸ ਨੇ ਬੜਾ ਅ, ਚੰਗਾ ਕੰਮ ਕਰਦੇ ਹੋਏ, ਸਾਡੇ ਅ, ਸਾਰੀ ਟੀਮਾਂ ਇਨਫੈਕਟ ਸਾਰੇ ਅਸੀਂ ਲੱਗੇ ਹੋਏ ਹੈਗੇ ਤੇ ਸਾਰਿਆਂ ਨੇ ਜਿਹੜਾ ਅ, ਚੌਵੀ ਘੰਟੇ ਜਿਹੜੇ ਹੈਗੇ ਉਹ ਲਗਭਗ ਸਾਨੂੰ ਕ੍ਰਾਈਮ ਕਮਿਟ ਹੋਣ ਤੋਂ ਬਾਅਦ ਇਹਨੂੰ ਟਰੇਸ ਕਰਨ ਚ ਲੱਗੇ ਹੈਗੇ। ਤੇ ਚਲੋ ਮਤਲਬ ਡੈਥ ਹੋਣਾ ਜਿਹੜਾ ਹੈਗਾ ਉਹ ਇੱਕ ਡਿਫਰੈਂਟ ਗੱਲ ਹੈਗੀ, ਬਟ ਅਸੀਂ ਇਹਨੂੰ ਟਰੇਸ ਕੀਤਾ ਤੇ ਐਕਸਚੇਂਜ ਆਫ ਫਾਇਰ ਤੇ ਇਹਨੇ ਸਾਨੂੰ ਚੈਲੰਜ ਕੀਤਾ ਤੇ ਅਲਟੀਮੇਟਲੀ ਉਹ ਆਪਣੇ ਐਕਟ ਵਾਸਤੇ ਰਿਸਪੌਂਸਿਬਲ ਹੈਗਾ।
ਸਰ, ਕਿੰਨੇ ਕਿੰਨੇ ਲੋਕ ਸੀਗੇ ਸਰ ਇਹ?
ਕਿੱਥੇ?
ਅੱਜ ਸਰ ਬਾਈਕ ਤੇ ਜਿਵੇਂ ਇੱਕ ਸੀਸੀਟੀਵੀ ਫੁਟੇਜ ਵੀ ਚੱਲ ਰਹੀ ਹੈ, ਦੋ ਲੋਕ ਸੀਗੇ।
ਨਹੀਂ, ਆ ਦੋ ਲੋਕ ਮੈਂ ਫੁਟੇਜ ਤੁਹਾਨੂੰ ਸ਼ੇਅਰ ਕੀਤੀ ਕਿ ਦੋ ਲੋਕ ਜਿਹੜੇ ਹੈਗੇ।